ਸੰਚਿਤ ਸ਼ਰਮਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਇਲੈਵਨਥ ਕਲਾਸ।
ਪਤਾ ਲੱਗਾ ਕਿ ਤੁਸੀਂ ਵਿਧਾਨ ਸਭਾ 'ਚ ਜਾ ਰਹੇ ਹੋ।
ਜੀ।
ਕਦੋਂ ਜਾ ਰਹੇ ਹੋ, ਕਿ- ਕਿੰਨੇ ਦਿਨ ਦਾ ਸੈਸ਼ਨ ਆ, ਕੀ ਕਰਨ ਜਾ ਰਹੇ ਹੋ?
ਹਾਂਜੀ ਜੀ, ਛੱਬੀ ਤਰੀਕ ਦਾ ਸੈਸ਼ਨ ਹੈ। ਇੱਕ ਦਿਨ ਲਈ ਅਸੀਂ ਉੱਥੇ ਪੂਰਾ ਰਹਿਣਾ ਚੰਡੀਗੜ੍ਹ ਵਿਧਾਨ ਸਭਾ, ਜਿਹੜਾ ਪੰਜਾਬ ਵਿਧਾਨ ਸਭਾ ਦਾ ਏਰੀਆ, ਉਹਦੇ ਵਿੱਚ ਉਸ ਕੰਪਲੈਕਸ ਵਿੱਚ ਬੈਠਣਾ ਹੈ ਜਿੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਹਿਬ ਬੈਠਦੇ ਨੇ। ਉਸ ਚੇਅਰ ਤੇ ਬੈਠਣਾ ਹੈ ਅਤੇ ਬਟਾਲੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਨ ਜਾਣਾ ਹੈ, ਬਤੌਰ ਐਮਐਲਏ ਸ਼ੈਰੀ ਕਲਸੀ ਸਾਹਿਬ ਜੀ ਦੀ ਜਗ੍ਹਾ ਭੂਮਿਕਾ ਨਿਭਾਉਣ ਜਾਣਾ ਹੈ। ਜਿਵੇਂ ਕਿ ਅਸੈਂਬਲੀ ਦੇ ਇੱਕ ਸੌ ਸਤਾਰਾਂ ਮੈਂਬਰਸ ਨੇ ਸਾਰੇ ਮਿਲਾ ਕੇ, ਓਪੋਜੀਸ਼ਨ ਐਂਡ ਸਾਡੀ ਪਾਰਟੀ ਦੇ ਵੀ, ਤੇ ਇੱਕ ਸੌ ਸਤਾਰਾਂ ਬੱਚੇ ਆਣੇ ਨੇ। ਏਜੰਡਾ ਸਾਨੂੰ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਇੱਕ ਤੇ ਸੰਵਿਧਾਨ ਦਾ ਉੱਥੇ ਸਾਲਗਿਰਾ ਵੀ ਮਨਾਈ ਜਾਣੀ, ਜਿਸ ਦਾ ਸਪੀਕਰ ਸਾਹਿਬ ਦਾ ਇਹ ਉਪਰਾਲਾ ਹੈ ਜਿਹਦੇ ਅਸੀਂ ਬਹੁਤ ਧੰਨਵਾਦੀ ਹਾਂ। ਤੇ ਉਹਨਾਂ ਨੇ ਡੈਮੋਕ੍ਰੇਸੀ ਨੂੰ ਕਿੱਦਾਂ ਸਟਰੈਂਥਨ ਕਰਨਾ ਹੈ, ਕਨਸਟੀਟਿਊਸ਼ਨ ਦੀ ਸਪਿਰਿਟ ਨੂੰ ਕਿੱਦਾਂ ਅੱਗੇ ਵਧਾਉਣਾ ਹੈ, ਇਹੋ ਜਿਹੇ ਗੱਲਾਂ ਬਾਤਾਂ ਉੱਪਰ ਡਿਸਕਸ਼ਨ ਹੋਣੀ ਹੈ ਤੇ ਬਟਾਲੇ ਹਲਕੇ ਨੂੰ ਰਿਪਰੈਜ਼ੈਂਟ ਕਰਨ ਮੈਂ ਜਾ ਰਿਹਾ।
ਜੇਕਰ
ਬਟਾਲਾ ਇੱਕ ਇੰਡਸਟਰੀਅਲ ਟਾਊਨ ਆ, throughout the course of history ਇੱਥੇ ਇੰਡਸਟਰੀ ਰਹੀ ਹੈ, ਪਰ ਹੁਣ ਸਾਨੂੰ ਉਹ ਨਹੀਂ ਨਜ਼ਰ ਆਉਂਦੀ। ਇਹਨੂੰ ਫਿਰ ਤੋਂ ਇਕਨੋਮਿਕ ਹੱਬ ਦੇ ਤੌਰ ਤੇ ਐਸਟੈਬਲਿਸ਼ ਕਰਨਾ, ਇਹੀ ਮੇਰੀ ਗੱਲ ਹੋਏਗੀ ਸਪੀਕਰ ਸਾਹਿਬ ਨਾਲ। ਤੇ ਇੱਕ ਜਿਹੜੇ ਇਹਦੀ ਹਿਸਟਰੀ ਦਾ ਕੋਰਸ ਹੈ, ਸਾਡੇ ਜਿਹੜੇ ਯੂਥ ਨੂੰ ਇਹਦੀ ਹਿਸਟਰੀ, ਇਹਦੀ ਵਿਰਾਸਤ ਦਾ ਪਤਾ ਲੱਗੇ, ਰਿਚ ਹੈਰੀਟੇਜ ਦਾ ਪਤਾ ਲੱਗੇ, ਅਸੀਂ ਇਹ ਗੱਲ ਉੱਥੇ ਰੱਖਾਂਗੇ ਜੇ ਸਪੀਕਰ ਸਾਹਿਬ ਨਾਲ ਗੱਲ ਕਰਨ ਦਾ ਮੌਕਾ ਮਿਲੇ।
ਐਜ਼ ਸਟੂਡੈਂਟ ਇੱਕ ਐਮਐਲਏ ਦੀ ਭੂਮਿਕਾ ਨਿਭਾਉਣਾ ਜਾਂ ਆਪਣੇ ਹੱਕ ਮੰਗਣੇ ਜਾ ਕੇ ਜਾਂ ਆਪਣੀ ਗੱਲ ਰੱਖਣੀ, ਕਿੱਦਾਂ ਦਾ ਐਕਸਪੀਰੀਅੰਸ ਰਹੇਗਾ ਔਰ ਕਿੰਨਾ ਕੁ ਇਸ- ਕੀ ਸੋਚ ਕੀ ਇਸ ਵੇਲੇ ਦਿਮਾਗ 'ਚ ਕੀ ਚੱਲਦਾ ਪਿਆ?
ਜੀ, ਇਸ ਵੇਲੇ ਦਿਮਾਗ 'ਚ ਇਹੀ ਹੈ ਜੀ, ਇੱਕ ਤਾਂ ਪਹਿਲੇ ਤਾਂ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮਾਲਕ ਨੇ ਇੰਨਾ ਕਾਬਲ ਸਮਝਿਆ, ਸਾਨੂੰ ਇਹ ਓਪਰਚੁਨਿਟੀ ਮਿਲੀ ਹੈ। ਉਹ ਬਤੌਰ ਐਜ਼ ਅ ਸਟੂਡੈਂਟ ਜੇ ਮੈਂ ਗੱਲ ਕਰਾਂ ਤੇ ਐਜੂਕੇਸ਼ਨ ਦੇ ਵਿੱਚ ਮੇਰਾ ਹੋਲਡ ਹੈ, ਕਿਉਂਕਿ ਮੇਨ ਮੇਰਾ ਉਹਦੇ ਨਾਲ ਹੀ ਮੇਰਾ ਸਾਰਾ ਲੈਣਾ ਦੇਣਾ ਹੈ, ਉਹਦੀ ਮੈਂ ਗੱਲ ਕਰਾਂਗਾ। ਬਾਕੀ ਇੱਕ ਐਕਸਪ੍ਰੈਸ ਕਰਨਾ, ਇੱਕ ਐਕਸਪੋਜ਼ਰ ਮਿਲਦਾ ਬੱਚੇ ਨੂੰ, ਇੱਕ ਉਹਨੂੰ ਆਪਣੇ ਕੌਨਫੀਡੈਂਸ ਲੈਵਲ, ਆਪਣੇ ਟੈਲੈਂਟ, ਆਪਣਾ ਜਿਹੜੇ ਜਿਹੜੀ ਉਹ ਫੀਲਡ ਤੇ ਵਰਕ ਕਰ ਰਹੇਗਾ ਅੱਗੇ, ਉਹਨੂੰ ਕੀ ਇੰਟਰਸਟ ਹੈ, ਕਾਫੀ ਕੁਝ ਪਤਾ ਲੱਗਦਾ। ਸੋ ਇੱਕ ਬਹੁਤ ਵੱਡਾ, ਇੱਕ ਬੜਾ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ, ਅਸੀਂ ਇਸ ਦੇ ਬਹੁਤ ਧੰਨਵਾਦੀ ਹਾਂ।
ਸੈਸ਼ਨ ਦੇਖਣਾ, ਸੈਸ਼ਨ ਚਲਾਉਣਾ, ਕੀ ਫਰਕ ਹੈ?
ਜੀ। ਜੀ। ਸੈਸ਼ਨ ਦੇਖਣਾ, ਇਹ ਬੜਾ ਵਧੀਆ ਤੁਹਾਡਾ ਸਵਾਲ ਹੈ। ਸੈਸ਼ਨ ਦੇਖਣਾ, ਦੇਖਣ ਤੋਂ ਤੇ ਤੁਸੀਂ ਬਸ ਵਾਚ ਕਰ ਰਹੇ ਹੋ ਨਾ, ਤੁਸੀਂ ਬਾਹਰੋਂ ਬਾਹਰ ਦੇਖ ਰਹੇ ਹੋ ਜਾਂ ਉਹ ਇਦਾਂ ਹੋ ਰਿਹਾ, ਉਹ ਇਹ ਕਰ ਰਹੇ ਨੇ, ਇਹਨਾਂ ਨੇ ਇਹ ਗੱਲ ਰੱਖੀ। ਜਦੋਂ ਤੁਸੀਂ ਉਸ ਮੂਮੈਂਟ ਤੇ ਪ੍ਰੈਜ਼ੈਂਟ ਹੁੰਦੇ ਹੋ, ਉਹ ਮੂਮੈਂਟ ਨੂੰ ਜੀਣਾ ਕਹਿੰਦੇ ਆ। ਅਸੀਂ ਉਹ ਮੂਮੈਂਟ ਜੀਣੀ ਹੈ ਬਤੌਰ ਐਮਐਲਏ।
ਲੱਗਦਾ ਹੈ ਕਿ ਇੱਕ ਦਿਨ ਦਾ ਐਮਐਲਏ ਬਣ ਕੇ ਆਪਣੇ ਅੰਦਰ ਵੀ ਕੋਈ ਐਸੀ ਚਿਣਗ ਜਾਗੇਗੀ ਕਿ ਸ਼ਾਇਦ ਕੱਲ੍ਹ ਨੂੰ ਪੋਲਿਟਿਕਸ ਜਾਣਾ ਪਵੇ?
ਜ਼ਰੂਰ ਜੀ, ਸ਼ਾਇਦ ਵੇਅਰ ਦ ਵਿੰਡ ਬਲੋਜ਼ ਦੇਖੋ। ਪਰ ਹਾਂ, ਇੱਕ ਬੜਾ ਵਧੀਆ ਇਨੀਸ਼ੀਏਟਿਵ ਆ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਅੱਗੇ ਫਿਰ ਸਿੱਖਦੇ ਰਹਾਂਗੇ।
ਫੈਮਿਲੀ 'ਚ ਕੌਣ ਕੌਣ ਆ ਔਰ ਕੀ ਕਰਦੇ ਨੇ?
ਫੈਮਿਲੀ 'ਚ ਮੇਰੇ ਫਾਦਰ ਸਾਹਿਬ ਨੇ ਤੇ ਉਹ ਟੀਚਰ ਨੇ, ਮੇਰੇ ਮਦਰ ਇੱਕ ਕਾਉਂਸਲਰ ਨੇ, ਮੈਂ ਤੇ ਇੱਕ ਮੇਰੀ ਛੋਟੀ ਸਿਸਟਰ ਹੈ।